ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਤਿਗੁਰਾਂ ਦੀ ਰਹਿਮਤ ਹੈ, ਸਤ ਸੰਗਤ ਵਿਖੇ ਜੁੜ ਬੈਠਣ ਦਾ ਇਹ ਸਮਾਂ ਬਖਸ਼ਿਸ਼ ਹੋਇਆ। ਖਾਲਸਾ ਪੰਥ ਦਾ ਜੀਵਨ ਇਤਿਹਾਸ ਲੜੀਵਾਰ ਆਪ ਜੀ ਸਰਵਣ ਕਰਦੇ ਹੋ। ਅੱਜ ਦਾ ਮਹਾਨ ਇਤਿਹਾਸਕ ਦਿਨ ਕਲਗੀਧਰ ਪਿਤਾ ਪੰਥ ਦੇ ਵਾਲੀ ਅੰਮ੍ਰਿਤ ਕੇ ਦਾਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਦਾ ਵਿਵਾਹ ਪੁਰਬ ਵੀ ਹੈ। ਸੰਗਤਾਂ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ, ਕਿਉਂਕਿ ਗੁਰੂ ਕੇ ਲਾਹੌਰ ਨਾਲ ਖਾਲਸਾ ਪੰਥ ਦਾ ਨਾਤਾ ਹੈ। ਖਾਲਸਾ ਪੰਥ ਦੇ ਨਾਨਕੇ ਗੁਰੂ ਕੇ ਲਾਹੌਰ ਹਨ। ਵਾਸੀ ਅਸੀਂ ਅਨੰਦਪੁਰ ਸਾਹਿਬ ਦੇ, ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਮਾਤਾ ਸਾਹਿਬ ਕੌਰ ਜੀ ਔਰ ਨਾਨਕੇ ਗੁਰੂ ਕੇ ਲਾਹੌਰ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਲਗੀਧਰ ਪਿਤਾ ਸਤਿਗੁਰਾਂ ਦਾ ਦਰਬਾਰ ਸਜਿਆ ਹੋਇਆ ਹੈ। ਭਾਈ ਹਰਜਸ ਸੁਭਿੱਖੀ ਲਾਹੌਰ ਤੋਂ ਚੱਲ ਕਰਕੇ ਜਦੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਆ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕੀਤੇ ਹਨ, ਮਨ ਦੇ ਵਿੱਚ ਵਿਚਾਰ ਹੈ ਆਪਣੀ ਪੁੱਤਰੀ ਗੁਰੂ ਘਰ ਦੀ ਦਾਸੀ ਬਣਾਵਾਂ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਦੇ ਚਰਨੀ ਇਹਨਾਂ ਦੀ ਚਰਨ ਸੇਵਕ ਬਣੇ। ਜੇ ਕਿਤੇ ਇਹਨਾਂ ਦੇ ਨਾਲ ਰਿਸ਼ਤਾ ਹੋ ਜਾਏ ਮੇਰੀ ਬੇਟੀ ਦਾ, ਮੇਰੀ ਪੁੱਤਰੀ ਦਾ। ਮਾਮਾ ਕਿਰਪਾਲ ਚੰਦ ਜੀ ਦੇ ਨਾਲ ਸਲਾਹ ਕੀਤੀ, ਮਾਤਾ ਗੁਜਰ ਕੌਰ ਜੀ ਦੇ ਕੋਲ ਜਾ ਕੇ ਬਚਨ ਕੀਤਾ ਔਰ ਫਿਰ ਮਿਲ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀਆਂ ਤੋਂ ਪੁੱਛਿਆ ਗਿਆ। ਸਤਿਗੁਰਾਂ ਨੇ ਹਾਂ ਕਰ ਦਿੱਤੀ ਕਿ ਸਾਨੂੰ ਰਿਸ਼ਤਾ ਮਨਜ਼ੂਰ ਹੈ। ਸਗਾਈ ਦੀਆਂ ਰਸਮਾਂ ਜਿਹੜੀਆਂ ਸਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਨਿਭਾਈਆਂ ਗਈਆਂ। ਭਾਈ ਹਰਜਸ ਭਿੱਖੀ ਫਿਰ ਲਾਹੌਰ ਵਿਖੇ ਗਿਆ, ਆਪਣੇ ਸੰਬੰਧੀਆਂ ਨੂੰ ਸਭਨਾਂ ਨੂੰ ਦੱਸਿਆ ਹੈ। ਬੜੀ ਖੁਸ਼ੀ ਮਨਾਈ ਗਈ ਹੈ ਗ੍ਰਹਿ ਵਿਖੇ। ਵਿਵਾਹ ਦਾ ਦਿਨ ਜਿਹੜਾ ਸੀ ਉਹ ਮੁਕਰਰ ਕਰ ਲਿਆ ਗਿਆ। ਸ਼ਾਹੀ ਚਿੱਠੀ ਜਿਹੜੀ ਸੀ ਉਹ ਲਿਖ ਕਰਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਭੇਜੀ ਗਈ ਕਿ ਸਤਿਗੁਰੂ ਜੀ ਕਿਰਪਾ ਕਰੋ, ਤੁਸੀਂ ਜੰਝ ਲੈ ਕਰਕੇ ਲਾਹੌਰ ਵਿਖੇ ਪਹੁੰਚਣਾ ਕਰੋ।
ਸਤਿਗੁਰਾਂ ਨੇ ਕਿਹਾ ਵੀ ਅਸੀਂ ਲਾਹੌਰ ਵਿਖੇ ਨਹੀਂ ਆ ਸਕਦੇ, ਕਿਉਂਕਿ ਇਸ ਵੇਲੇ ਪਹਾੜੀ ਰਾਜੇ ਜਿਹੜੇ ਹਨ ਗੁਰੂ ਸਾਹਿਬ ਜੀ ਦੇ ਪ੍ਰਤੀ ਮਨ ਦੇ ਵਿੱਚ ਬੜੀ ਈਰਖਾ ਰੱਖਦੇ। ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦਿਆਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਰਣਜੀਤ ਨਗਾਰਾ ਤਿਆਰ ਕਰਨ ਦਾ ਹੁਕਮ ਦਿੱਤਾ। ਦੀਵਾਨ ਨੰਦ ਚੰਦ ਜੀ ਰਣਜੀਤ ਨਗਾਰਾ ਤਿਆਰ ਕਰਕੇ ਲਿਆਏ ਔਰ ਜਦੋਂ ਨਗਾਰੇ ਤੇ ਚੋਭਾਂ ਪਈਆਂ ਹਨ ਤਾਂ ਦੂਣ ਜਿਹੜੀ ਆ ਉਹ ਗੂੰਜਦੀ ਹੈ। ਪਹਾੜ ਜਿਹੜੇ ਸਨ ਜਦੋਂ ਗੂੰਜੇ ਹਨ, ਭੀਮ ਚੰਦ ਦਾ ਦਿਲ ਜਿਹੜਾ ਹੈ ਉਹ ਧੜਕਦਾ ਹੈ। ਉਹਨੇ ਆਖਿਆ, ਗੁਰੂ ਸਾਹਿਬ ਜੀ ਤਾਂ ਫੌਜ ਵੀ ਭਰਤੀ ਕਰਨ ਲੱਗ ਪਏ ਹਨ, ਕਿਤੇ ਐਸਾ ਨਾ ਹੋਵੇ ਆਉਣ ਵਾਲੇ ਸਮੇਂ ਅੰਦਰ ਸਾਡੀਆਂ ਰਿਆਸਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਹਨਾਂ ਰਿਆਸਤਾਂ ਤੇ ਕਬਜ਼ਾ ਕਰ ਲੈਣ। ਇਸ ਕਰਕੇ ਗੁਰੂ ਸਾਹਿਬ ਜੀ ਦੇ ਨਾਲ ਪਹਾੜੀ ਰਾਜੇ, ਕਿਉਂਕਿ ਬਿਲਾਸਪੁਰ ਨੇੜੇ ਸੀ, ਇਸ ਕਰਕੇ ਭੀਮ ਚੰਦ ਵੱਧ ਈਰਖਾ ਕਰਦਾ। ਮਹਾਰਾਜੀਆਂ ਨੇ ਕਿਹਾ ਵੀ ਹੁਣ ਸਾਡਾ ਲਾਹੌਰ ਵਿਖੇ ਜਾਣਾ ਠੀਕ ਨਹੀਂ ਹੈ, ਤੁਹਾਨੂੰ ਅਸੀਂ ਇੱਥੇ ਹੀ ਲਾਹੌਰ ਵਰਗਾ ਨਗਰ ਜਿਹੜਾ ਹੈ ਉਹ ਵਸਾ ਦਿੰਦੇ ਹਾਂ ਔਰ ਤੁਸੀਂ ਇੱਥੇ ਆ ਕੇ ਵਿਵਾਹ ਦਾ ਜਿਹੜਾ ਕਾਰਜ ਹੈ ਉਹ ਸੰਪੰਨ ਕਰ ਲੈਣਾ। ਭਾਈ ਹਰਜਸ ਕਹਿਣ ਲੱਗਿਆ, ਮਹਾਰਾਜ ਲਾਹੌਰ ਤਾਂ ਹਰ ਇੱਕ ਚੀਜ਼ ਜਿਹੜੀ ਹੈ ਉੱਥੇ ਉਪਲਬਧ ਹੈ। ਭਾਈ ਮਰਦਾਨਾ ਜੀ ਦੀ ਲੜਕੀ ਦੇ ਵਿਵਾਹ ਸਮੇਂ ਸਾਰਾ ਸਮਾਨ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਲਾਹੌਰ ਤੋਂ ਮੰਗਵਾਇਆ ਸੀ। ਇਸ ਕਰਕੇ ਮਹਾਰਾਜ ਲਾਹੌਰ ਵਿਖੇ ਤਾਂ ਹਰ ਸਮੱਗਰੀ ਜਿਹੜੀ ਹੈ ਉਪਲਬਧ ਹੈ, ਉੱਥੋਂ ਤਾਂ ਹਰ ਸ਼ੈ ਪ੍ਰਾਪਤ ਹੋ ਜਾਂਦੀ। ਸਤਿਗੁਰੂ ਜੀ ਕਹਿਣ ਲੱਗੇ, ਜਿਹੜਾ ਨਗਰ ਅਸੀਂ ਵਸਾਵਾਂਗੇ ਇੱਥੇ ਵੀ ਜੋ ਲਾਹੌਰ ਵਿਖੇ ਤੁਹਾਨੂੰ ਮਿਲਦਾ ਇੱਥੇ ਵੀ ਉਹੀ ਮਿਲੇਗਾ। ਤੋ ਸਤਿਗੁਰੂ ਜੀ ਦੇ ਹੁਕਮਾਂ ਅਨੁਸਾਰ ਲਾਹੌਰ ਨਗਰ ਜਿਹੜਾ ਸੀ ਮਹਾਰਾਜੀਆਂ ਨੇ ਵਸਾਇਆ, ਤੋਂ ਉਹੀ ਨਗਰ ਜਿਹੜਾ ਸੀ ਗੁਰੂ ਕਾ ਲਾਹੌਰ ਬਣਿਆ। ਔਰ ਜਿਹੜੇ ਹਰ ਤਰ੍ਹਾਂ ਦੇ ਕਾਰੀਗਰ, ਦੁਕਾਨਦਾਰ, ਕਿੱਤਾਕਾਰ, ਹਰ ਵਸਤੂ ਜਿਹੜੀ ਸੀ ਮਹਾਰਾਜੀਆਂ ਨੇ ਉੱਥੇ ਮੁਹੱਈਆ ਕਰਵਾ ਦਿੱਤੀ, ਉਪਲਬਧ ਹੋ ਗਈ। ਭਾਈ ਹਰਜਸ ਆਪਣੇ ਸੰਬੰਧੀਆਂ ਸਮੇਤ ਗੁਰੂ ਕੇ ਲਾਹੌਰ ਵਿਖੇ ਆ ਕਰਕੇ ਵਿਵਾਹ ਦੀਆਂ ਤਿਆਰੀਆਂ ਕਰਨ ਲੱਗ ਪਏ। ਤੇਈ ਜੇਠ ਪੰਚਮੀ ਵਾਲੇ ਦਿਨ ਸਤਾਰਾਂ ਸੌ ਸਤਾਰਾਂ ਸੌ ਬੱਤੀ ਬਿਕਰਮੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਸ਼ਹਾਦਤ ਹੋਈ ਔਰ ਸਤਾਰਾਂ ਸੌ ਚੌਂਤੀ ਸੰਮਤ ਬਿਕਰਮੀ ਵਾਲੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਵਿਵਾਹ ਦੀ ਜਿਹੜੀ ਤਰੀਕ ਸੀ ਸੰਨ ਸੋਲਾਂ ਸੌ ਸਤੱਤਰ ਈਸਵੀ ਨੂੰ ਮੁਕਰਰ ਕੀਤੀ ਗਈ।
ਸਤਿਗੁਰਾਂ ਨੇ ਜਿੱਥੇ ਮਸੰਦਾਂ ਨੂੰ ਸੁਨੇਹੇ ਭੇਜੇ ਗਏ, ਬੇਦੀਆਂ ਦੀ ਕੁੱਲ ਤ੍ਰੇਹਣ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੀ ਵੰਸ਼ ਵਿੱਚੋਂ, ਭੱਲੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੀ ਵੰਸ਼ ਔਰ ਸੋਢੀ ਵੰਸ਼, ਸਾਰੇ ਸੰਬੰਧੀ ਜਿਹੜੇ ਸਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਕੱਤਰ ਹੋਏ। ਔਰ ਬੀਬੀ ਵੀਰੋ ਜੀ, ਤਿੰਨਾਂ ਦੇ ਪੰਜੇ ਪੁੱਤਰ ਬੜੇ ਬਲਵਾਨ ਸਨ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਿਆਰ ਨਾਲ ਇਹਨਾਂ ਨੂੰ ਪੰਜੇ ਪਾਂਡੋ ਕਿਹਾ ਕਰਦੇ ਸਨ ਔਰ ਉਹ ਵੀ ਵਿਵਾਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹਨ। ਵਿਵਾਹ ਦਾ ਦਿਨ ਆਇਆ, ਜੰਜ ਤਿਆਰ ਹੋ ਕਰਕੇ ਸਤਿਗੁਰੂ ਜੀ ਨੀਲੇ ਤੇ ਅਸਵਾਰ ਹੋਏ। ਸਜ ਧਜ ਕੇ ਬਰਾਤ ਜਿਹੜੀ ਆ ਸਭਨਾਂ ਤੋਂ ਸੁੰਦਰ, ਇੱਕ ਅੰਗਰੇਜ਼ ਲਿਖਾਰੀ ਲਿਖਦਾ ਹੈ, ਦੋ ਵਿਵਾਹ ਜਿਹੜੇ ਹਨ ਸਿੱਖ ਇਤਿਹਾਸ ਦੇ ਅੰਦਰ, ਪਹਿਲਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ, ਜਿਹਦੀ ਕੋਈ ਸ਼ਾਨ ਜਿਹੜੀ ਹੈ ਜਿਨ੍ਹਾਂ ਦੇ ਬਰਾਬਰ ਨਹੀਂ ਹੋ ਸਕੀ। ਦੂਸਰਾ ਵਿਵਾਹ ਸੀ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਕੰਵਰ ਨੌ ਨਿਹਾਲ, ਜਿਸ ਵਿਵਾਹ ਦੇ ਵਿੱਚ ਸਭਨਾਂ ਤੋਂ ਵੱਧ ਜਿਹੜਾ ਖਰਚਾ ਸੀ ਮਹਾਰਾਜਾ ਰਣਜੀਤ ਸਿੰਘ ਨੇ ਔਰ ਸਰਦਾਰ ਸ਼ਿਆਮ ਸਿੰਘ ਅਟਾਰੀ, ਜਿਨ੍ਹਾਂ ਦੀ ਲੜਕੀ ਨੂੰ ਕੰਵਰ ਨੌ ਨਿਹਾਲ ਸਿੰਘ ਨੇ ਵਿਵਾਹੁਣ ਵਾਸਤੇ ਜਾਣਾ ਸੀ। ਉਧਰੋਂ ਸ਼ਿਆਮ ਸਿੰਘ ਅਟਾਰੀ ਨੇ ਵੀ ਕੋਈ ਕਸਰ ਨਹੀਂ ਸੀ ਛੱਡੀ ਕਿ ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦੇ ਗ੍ਰਹਿ ਵਿਖੇ ਮੇਰੀ ਲੜਕੀ ਨੂੰਹ ਬਣ ਕੇ ਜਾ ਰਹੀ ਹੈ। ਔਰ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਗੁਰੂ ਕੇ ਲਾਹੌਰ ਵਿਖੇ ਹਰ ਇੱਕ ਦੁਕਾਨਦਾਰ ਜਿਹੜਾ ਹੈ, ਹਰ ਇੱਕ ਸਮੱਗਰੀ ਭਾਈ ਹਰਜਸ ਭਿੱਖੀ ਨੇ ਕਈ ਦਿਨ ਪਹਿਲਾਂ ਆ ਕਰਕੇ ਵਿਵਾਹ ਦੀਆਂ ਜਿਹੜੀਆਂ ਸੀ ਉਹ ਤਿਆਰੀਆਂ ਕੀਤੀਆਂ, ਪਕਵਾਨ ਸੁੰਦਰ ਬਣ ਰਹੇ ਹਨ। ਔਰ ਜੰਜ ਸ੍ਰੀ ਅਨੰਦਪੁਰ ਸਾਹਿਬ ਤੋਂ ਨਗਾਰੇ, ਨਫੀਰੀਆਂ, ਸ਼ਹਿਨਾਈਆਂ ਵੱਜਦੀਆਂ ਜਾ ਰਹੀਆਂ। ਸਤਿਗੁਰੂ ਜੀ ਗੁਰੂ ਕੇ ਲਾਹੌਰ ਵਿਖੇ ਪਹੁੰਚੇ ਹਨ। ਭਾਈ ਗੁਰਬਖਸ਼ ਸਿੰਘ ਜੀ, ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਵਿਵਾਹ ਦੇ ਜਿਹੜੇ ਕਾਰਜ ਸਨ, ਆਨੰਦ ਕਾਰਜ ਦੀ ਰਸਮ ਭਾਈ ਗੁਰਬਖਸ਼ ਸਿੰਘ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵਿੱਚੋਂ ਜਿਨ੍ਹਾਂ ਨੇ ਨਿਭਾਈ। ਔਰ ਸਤਿਗੁਰੂ ਜੀ ਫਿਰ ਕਈ ਦਿਨ ਇੱਥੇ ਗੁਰੂ ਕੇ ਲਾਹੌਰ ਵਿਖੇ ਰਹੇ। ਮਹਾਰਾਜ ਜੀਆਂ ਨੇ ਪੁੱਛਿਆ ਵੀ ਭਾਈ ਕੋਈ ਇੱਥੇ ਤੁਹਾਨੂੰ ਤਕਲੀਫ, ਕੋਈ ਕਿੱਲਤ ਤਾਂ ਨਹੀਂ ਹੈ? ਕਹਿਣ ਲੱਗੇ ਮਹਾਰਾਜ ਇੱਥੇ ਪਾਣੀ ਦੀ ਬੜੀ ਕਿੱਲਤ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਘੋੜੇ ਤੇ ਸਵਾਰ ਹੋਏ। ਸਤਿਗੁਰਾਂ ਦੇ ਹੱਥ ਵਿੱਚ ਕਰਪਾ ਬਰਛਾ, ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਸੰਗਤਾਂ ਨੂੰ ਦਰਸ਼ਨ ਕਰਾਏ ਜਾਂਦੇ। ਮਹਾਰਾਜੀਆਂ ਨੇ ਹੱਥ ਵਿੱਚ ਫੜਿਆ ਹੋਇਆ ਸੀ ਬਰਛਾ, ਤੋਂ ਪੱਥਰ ਦੇ ਵਿੱਚ ਸਤਿਗੁਰਾਂ ਨੇ ਮਾਰਿਆ, ਵਿੱਚ ਖੁੱਭ ਗਿਆ ਬਰਛਾ। ਭਾਈ ਸ਼ੰਗੋ ਸ਼ਾਹ ਮਨ ਦੇ ਵਿੱਚ ਖਿਆਲ ਕਰਦੇ ਸਨ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਉਮਰ ਭਾਵੇਂ ਉਸ ਵੇਲੇ ਗਿਆਰਾਂ ਕੁ ਸਾਲ ਦੀ ਹੈ, ਔਰ ਭਾਈ ਸੰਗੋ ਸ਼ਾਹ ਉਮਰ ਜ਼ਿਆਦਾ ਹੈ, ਜਵਾਨ ਸਨ, ਬੜਾ ਸੁੰਦਰ ਸਰੂਪ ਸੀ, ਬਸਤਰ ਬੜੇ ਸੋਹਣੇ ਪਾਏ ਹੋਏ ਹਨ, ਮਨ ਦੇ ਵਿੱਚ ਮਾਣ ਸੀ ਕਿ ਮੈਂ ਬੜਾ ਸੋਹਣਾ ਲੱਗਦਾ ਹੈ, ਮੇਰੇ ਵਿੱਚ ਬਲ ਵੀ ਬਹੁਤ ਹੈ। ਅੰਤਰਜਾਮੀ ਸਤਿਗੁਰਾਂ ਨੇ ਜਾਣਿਆ, ਕਿਉਂਕਿ ਸਤਿਗੁਰੂ ਜੀ ਤਾਂ ਤਿਲ ਮਾਤਰ ਵੀ ਜਿਹੜਾ ਗੁਰਸਿੱਖ ਦੇ ਹਿਰਦੇ ਅੰਦਰ ਭਰਮ ਹੈ ਮਹਾਰਾਜ ਰਹਿਣ ਨਹੀਂ ਦਿੰਦੇ। ਬਰਛਾ ਜਦੋਂ ਪੱਥਰ ਦੇ ਵਿੱਚ ਖੁੱਭਿਆ, ਸਤਿਗੁਰੂ ਜੀ ਸੰਗੋ ਸ਼ਾਹ ਨੂੰ ਕਹਿਣ ਲੱਗੇ ਵੀ ਇਹ ਬਰਛਾ ਜਿਹੜਾ ਹੈ ਤੁਸੀਂ ਕੱਢਣਾ ਕਰੋ। ਸੰਗੋ ਸ਼ਾਹ ਨੇ ਜ਼ੋਰ ਲਾਇਆ ਪਰ ਬਰਛਾ ਜਿਹੜਾ ਸੀ ਉਹ ਕੱਢ ਨਹੀਂ ਸਕੇ। ਮਹਾਰਾਜੀਆਂ ਨੇ ਬਰਛਾ ਬਾਹਰ ਕੱਢਿਆ ਤਾਂ ਪਾਣੀ ਦਾ ਫੁਹਾਰਾ ਜਿਹੜਾ ਸੀ ਉਹਦੇ ਵਿੱਚੋਂ ਫੁੱਟਿਆ। ਜਾਤੀ ਮਲਕ ਭਾਈ ਸੰਗੋ ਸ਼ਾਹ ਤੋਂ ਛੋਟੇ ਸਨ, ਬੀਬੀ ਵੀਰੋ ਜੀ ਦੇ ਪੁੱਤਰ। ਉਹਨਾਂ ਦੇ ਮਨ ਵਿੱਚ ਫੁਰਨਾ ਆਇਆ ਕਿ ਗੁਰੂ ਸਾਹਿਬ ਜੀ ਮੈਨੂੰ ਕਹਿ ਦਿੰਦੇ, ਜੇ ਸੰਗੋ ਸ਼ਾਹ ਤੋਂ ਨਹੀਂ ਕੱਢਿਆ ਗਿਆ ਤਾਂ ਸਤਿਗੁਰਾਂ ਨੇ ਇੱਕ ਵਾਰ ਵੀ ਮੈਨੂੰ ਨਹੀਂ ਕਿਹਾ। ਅੰਤਰਜਾਮੀ ਸਤਿਗੁਰੂ ਜੀ ਕਹਿਣ ਲੱਗੇ, ਭਾਈ ਜਾਤੀ ਮਲਕ ਜੀ, ਦੂਸਰੀ ਵਾਰ ਮਹਾਰਾਜ ਜੀਆਂ ਨੇ ਫੇਰ ਬਰਛਾ ਮਾਰਿਆ। ਜਾਤੀ ਮੱਲ ਨੇ ਜਦੋਂ ਜ਼ੋਰ ਲਾਇਆ ਤਾਂ ਉਹਨਾਂ ਤੋਂ ਵੀ ਬਰਛਾ ਨਿਕਲਿਆ ਨਹੀਂ। ਮਹਾਰਾਜ ਜੀਆਂ ਨੇ ਜਦੋਂ ਬਾਹਰ ਕੱਢਿਆ, ਦੂਸਰਾ ਫੁਹਾਰਾ ਜਿਹੜਾ ਸੀ ਫਿਰ ਉਹਦੇ ਵਿੱਚੋਂ ਫੁੱਟਿਆ। ਔਰ ਫਿਰ ਸੰਗਤਾਂ ਨੇ ਕਿਹਾ, ਮਹਾਰਾਜ ਹੁਣ ਦੋ ਤਾਂ ਜਿਹੜੇ ਫੁਹਾਰੇ ਫੁੱਟ ਪਏ ਨੇ, ਇੱਕ ਵਾਰ ਹੋਰ ਕਿਰਪਾ ਕਰ ਦਿਓ ਸਤਿਗੁਰੂ, ਤ੍ਰਿਵੇਣੀ ਜਿਹੜੀ ਆ ਉਹ ਇੱਥੇ ਹੀ ਪ੍ਰਗਟ ਕਰ ਦਿਓ। ਗੁਰਸਿੱਖਾਂ ਦਾ ਬਚਨ ਮੰਨਦਿਆਂ ਮਹਾਰਾਜਿਆਂ ਨੇ ਤੀਸਰੀ ਵਾਰ ਫੇਰ ਬਰਛਾ ਮਾਰਿਆ, ਤਿੰਨ ਫੁਹਾਰੇ ਜਿਹੜੇ ਸੀ ਉੱਥੋਂ ਫਿਰ ਪ੍ਰਗਟ ਹੋਏ। ਅੱਜ ਵੀ ਤ੍ਰਿਵੇਣੀ ਜਿਹੜੀ ਹੈ ਉੱਥੋਂ ਵਗ ਰਹੀ ਹੈ, ਸੰਗਤਾਂ ਜਾ ਕਰਕੇ ਇਸ਼ਨਾਨ ਕਰਦੀਆਂ। ਦੁਨੀਆ ਇਲਾਹਾਬਾਦ ਭੱਜੀ ਫਿਰਦੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਤਾਂ ਗੁਰਸਿੱਖਾਂ ਦੇ ਉਧਾਰ ਵਾਸਤੇ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਨੇ ਬਾਉਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸਤਿਗੁਰਾਂ ਨੇ ਕਿਹਾ ਕਿ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਜਿਹੜਾ ਇੱਥੇ ਆ ਕੇ ਇਸ਼ਨਾਨ ਕਰੇਗਾ ਔਰ ਚੁਰਾਸੀ ਵਾਰ ਹਰ ਇੱਕ ਪੌੜੀ ਤੇ ਭਾਵਨਾ ਦੇ ਨਾਲ ਜਪਜੀ ਸਾਹਿਬ ਦਾ ਪਾਠ ਕਰੇਗਾ, ਉਹਦੀ ਚੁਰਾਸੀ ਕੱਟੀ ਜਾਏਗੀ। ਜਦੋਂ ਅੰਮ੍ਰਿਤ ਸਰੋਵਰ ਦੀ ਸਥਾਪਨਾ ਹੋਈ, ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਹਰੀ ਮੰਦਰ ਅੰਮ੍ਰਿਤ ਸਰੋਵਰ ਦੇ ਵਿਚਕਾਰ ਬਣਵਾਇਆ। ਤੋਂ ਦਰਸ਼ਨੀ ਡਿਉਢੀ ਤੋਂ ਸ੍ਰੀ ਦਰਬਾਰ ਸਾਹਿਬ ਤੱਕ ਚੁਰਾਸੀ ਕਦਮ ਜਿਹੜੇ ਹਨ ਉਹ ਬਣਦੇ। ਜਦੋਂ ਗੁਰਸਿੱਖ ਦਰਸ਼ਨੀ ਡਿਉਢੀ ਤੋਂ ਭਾਵਨਾ ਨਾਲ ਚੁਰਾਸੀ ਕਦਮ ਪੁੱਟ ਕੇ ਸ੍ਰੀ ਅੰਦਰ ਦਰਬਾਰ ਸਾਹਿਬ ਵਿਖੇ ਜਾਂਦਾ ਹੈ, ਤੋਂ ਭਾਵਨਾ ਸਹਿਤ ਜਦੋਂ ਸਤਿਗੁਰਾਂ ਦੇ ਦੀਦਾਰ ਕਰਦਾ, ਉਹਦੀ ਚੁਰਾਸੀ ਕੱਟੀ ਜਾਂਦੀ ਹੈ, ਉਹਨੂੰ ਕਿਤੇ ਹੋਰ ਥਾਂ ਤੇ ਜਾਣ ਦੀ ਲੋੜ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸ੍ਰੀ ਅਨੰਦਪੁਰ ਸਾਹਿਬ ਗੁਰੂ ਕੇ ਲਾਹੌਰ ਵਿਖੇ ਤ੍ਰਿਵੇਣੀ ਜਿਹੜੀ ਸੀ ਸਤਿਗੁਰਾਂ ਨੇ ਇੱਥੇ ਪ੍ਰਗਟ ਕੀਤੀ। ਸੌ ਕੁ ਗਜ ਸਤਿਗੁਰੂ ਜੀ ਅੱਗੇ ਗਏ, ਧੋਬੀ ਹੱਥ ਜੋੜ ਕੇ ਖੜਾ ਹੋਇਆ, ਮਹਾਰਾਜ, ਜਦੋਂ ਬਸਤਰ ਧੋਈਦੇ ਐ ਪਾਣੀ ਦੀ ਬੜੀ ਕਿੱਲਤ ਆਉਂਦੀ ਵੀ ਪਿੰਡ ਵਾਲੇ ਭੀਮ ਚੰਦ ਤੋਂ ਡਰਦੇ ਪਾਣੀ ਨਹੀਂ ਭਰਨ ਦਿੰਦੇ। ਜਦੋਂ ਮਹਾਰਾਜੀਆਂ ਨੇ ਗੀਨੇ ਨੂੰ ਇਸ਼ਾਰਾ ਕੀਤਾ ਤਾਂ ਦੋਨਾਂ ਪੌੜਾਂ ਤੇ ਖੜਾ ਹੋ ਗਿਆ ਘੋੜਾ ਸਤਿਗੁਰਾਂ, ਔਰ ਜ਼ੋਰ ਦੀ ਜਦੋਂ ਥੱਲੇ ਪੌੜ ਮਾਰੇ ਤਾਂ ਪੱਥਰ ਦੇ ਵਿੱਚ ਪੌੜ ਜਿਹੜਾ ਸੀ ਤਿੰਨ ਇੰਚ ਵਿੱਚ ਖੁੱਭ ਗਿਆ। ਉੱਥੋਂ ਪਾਣੀ ਦਾ ਫੁਹਾਰਾ ਜਿਹੜਾ ਸੀ ਫੁੱਟਿਆ, ਪਰ ਉਹ ਪਾਣੀ ਜਿਹੜਾ ਹੈ ਖਾਰਾ ਹੈ। ਅੱਜ ਵੀ ਉਹ ਪਾਣੀ ਜਿਹੜਾ ਹੈ ਉਸੇ ਤਰ੍ਹਾਂ ਵਗ ਰਿਹਾ ਹੈ। ਦੁਨੀਆ ਬੋਰ ਕਰਦੀ ਹੈ, ਪਰ ਬੋਰ ਦਾ ਪਾਣੀ ਜਿਹੜਾ ਹੈ ਥੋੜੇ ਸਮੇਂ ਤੱਕ ਘਟ ਜਾਂਦਾ ਹੈ। ਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਕਿਰਪਾ ਐਸੀ ਹੋਈ ਕਿ ਪਾਣੀ ਦਾ ਸੋਮਾ ਜਿਹੜਾ ਹੈ ਤ੍ਰਿਵੇਣੀ ਸਾਹਿਬ ਵਿਖੇ ਉਸੇ ਤਰ੍ਹਾਂ ਹੀ ਸਤਿਗੁਰਾਂ ਦੀ ਕਿਰਪਾ ਜਿਹੜੀ ਹੈ ਵਰਤ ਰਹੀ ਹੈ। ਅੱਜ ਦੇ ਦਿਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਵਿਵਾਹ ਮਾਤਾ ਜੀਤੋ ਜੀ ਦੇ ਨਾਲ ਹੋਇਆ ਔਰ ਸੰਗਤਾਂ ਦਾ ਸਤਿਗੁਰਾਂ ਦਾ ਵਿਵਾਹ ਪੁਰਬ ਸੰਗਤਾਂ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੀਆਂ ਹਨ। ਬਸੰਤ ਪੰਚਮੀ ਦਾ ਜੋੜ ਮੇਲ ਪਟਿਆਲੇ ਦੀ ਧਰਤੀ ਤੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਥਾਨ ਤੇ ਹਾਜ਼ਰੀਆਂ ਭਰ ਕੇ ਸੰਗਤਾਂ ਸਤਿਗੁਰਾਂ ਦੀਆਂ ਖੁਸ਼ੀਆਂ ਲੈ ਰਹੀਆਂ ਹਨ। ਸਤਿਗੁਰੂ ਜੀ ਰਹਿਮਤ ਕਰਨ, ਸਤਿਗੁਰਾਂ ਦੇ ਵਿਵਾਹ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ।